ਅੱਜ ਹੀ Sath ਪਿੰਡ ਦਿਆਲਪੁਰ ਵਿਖੇ। ਗੱਲਬਾਤ ਸੁਣਾਓ ਸਾਨੂੰ ਕੋਈ।
ਜਿਹੜਾ ਬੱਚੇ ਆ ਉਹ ਆਪਣੇ ਮੋਬਾਈਲ ਲੈ ਕੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ।
ਰੀਲਾਂ ਰੂਲਾਂ ਹੀ ਇੱਕ ਦੂਜੇ ਨੂੰ ਸ਼ੇਅਰ ਕਰ ਰਹੇ ਹੋ ਤੁਸੀਂ, ਫਿਰ ਭੇਜ ਦਿੰਦੇ ਆਪਦੇ ਸਾਥੀਆਂ ਨੂੰ?
ਉਹਨੂੰ ਪਹਿਲੋਂ ਪੁੱਛ ਰਿਹਾ ਵੀ ਆ ਤੂੰ ਕੰਮ ਸਹੀ ਕੀਤਾ ਕਿ ਗਲਤ ਕੀਤਾ।
ਕੋਈ ਯਾਦ ਯੂਦ ਦੱਸੋ ਸਾਨੂੰ।
ਪਿੰਡ ਦੀ ਯਾਦ ਹੁਣ ਸਿਆਣਿਆਂ ਨੂੰ ਪਤਾ ਜੀ।
ਬਜ਼ੁਰਗਾਂ ਨੇ ਕੁੱਟੇ ਹੋਣਾ ਤੁਹਾਡੇ ਨੇ।
ਸੱਤਰ ਸਾਲ ਦੀ ਉਮਰ ਹੋ ਗਈ, ਯਾਦ ਹੁਣ ਸਾਨੂੰ ਕਿੱਥੇ ਰਹਿੰਦੀ।
ਹੁਣ ਸੱਤਰ ਸਾਲ ਦੀ ਉਮਰ ਹੋ ਗਈ, ਹਜੇ ਕਹਿੰਦੇ ਮੈਂ ਸਿਆਣਾ।
ਮਾਸਕਟ ਵੀ ਜਾ ਆਇਆ, ਦੁਬਈ ਵੀ ਜਾ ਆਇਆ, ਇੰਗਲੈਂਡ ਵੀ ਜਾ ਆਇਆ ਤੇ ਉੱਥੇ ਜਾ ਕੇ ਸ਼ਰਾਰਤਾਂ ਹੀ ਕੀਤੀਆਂ ਹੋਣੀਆਂ।
ਪਹਿਲਾਂ ਤਾਂ ਫੋਨ ਫੋਨ ਹੁੰਦੇ ਨਹੀਂ ਸੀ।
ਸੱਤ ਬੈਠੀ ਆ ਗੱਪਾਂ ਸ਼ੱਪਾਂ ਮਾਰ ਲੈਂਦੀਆਂ।
ਜੀ ਜੀ,
ਸਾਡੇ ਇੱਕ ਡਾਕਟਰ ਹੁੰਦਾ ਸੀਗਾ, ਉੱਥੋਂ ਨਾਲ ਫੋਨ ਕਰਨਾ, ਉਹਨਾਂ ਨੇ ਘਰ ਘਰ ਸੁਨੇਹਾ ਪਹੁੰਚਾਉਣਾ, ਉਹਨੇ ਬੜੀ ਇੱਕ ਮਿਹਨਤ ਸੀ।
ਕੰਨਾਂ 'ਚ ਬਾਈ ਮੁੰਦਰਾਂ ਪਾਈਆਂ ਨੇ।
ਤੇ ਮੈਂ ਤੇ ਹੁਣ ਸ਼ੌਂਕ ਨੂੰ ਪਾਈਆਂ ਹੋਈਆਂ, ਬਾਬੇ ਹੁਣਾਂ ਨੂੰ ਪਤਾ ਨਹੀਂ ਉਸ ਵੇਲੇ ਕਿਉਂ ਪਾਈਆਂ ਸੀਗੀਆਂ।
ਦੁਕਾਨਦਾਰ ਇਹਨੇ ਮਿੱਠੇ ਬੋਲਦੇ ਕਿਵੇਂ ਹੁੰਦੇ?
ਇਹ ਇਹ
ਕਹਿੰਦੇ ਸੀ ਮਾਤਾ ਜੀ ਕਹਿ ਰਹੇ ਨੇ, ਮੈਂ ਵੱਡੀ ਭੈਣ ਕਹਿ ਰਿਹਾ।
ਭੈਣ ਜੀ ਕਹਿ ਰਹੇ,
ਇਹਦੇ ਵੀ ਇਤਰਾਜ਼, ਮੈਂ ਛੋਟੀ ਭੈਣ ਕਹਿ ਦਿੰਦਾ, ਪਰ ਹੈ ਨਹੀਂ ਗੇ।
ਦੱਸੋ ਤਾਂ ਸਹੀ ਕਿਹੜੀ ਪਾਉ, ਜੇ ਮੈਨੂੰ ਦੱਸਣੀ ਫਿਰ ਮੈਂ ਪਾ ਦਿੰਨੀ ਆ।
ਵਾਲਿਆ ਗੜਾ ਹੌਲੀ ਹੌਲੀ ਤੋਰ, ਅਲੱਗ ਦੀਆਂ ਬਾਲੀਆਂ ਮੇਰੇ ਦਿਲ ਨੂੰ ਪੈਂਦੇ ਹੋਲ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਦੀ Sath ਪਿੰਡ ਦਿਆਲਪੁਰ ਵਿਖੇ, ਇਹ ਪਿੰਡ Jalandhar ਜ਼ਿਲ੍ਹੇ ਦਾ ਪਿੰਡ ਆ। ਉਰੇ ਬਜ਼ੁਰਗ ਬੈਠੇ ਆ, ਬੀਬੀਆਂ ਬੈਠੀਆਂ ਨੇ, ਬਾਈ ਬੈਠੇ ਆ, ਨੌਜਵਾਨ ਵੀਰ ਬੈਠੇ ਆ, ਭੈਣਾਂ ਬੈਠੀਆਂ ਨੇ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਲਾਈਏ ਰੌਣਕਾਂ, ਆਓ ਚੱਲੀਏ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਪਰਮਜੀਤ ਜੀ।
ਬਾਈ ਤੁਸੀਂ ਕੀ ਕਰਦੇ ਹੋ?
ਇਹ ਪੰਚਾਇਤ ਮੈਂਬਰ ਹਾਂ ਜੀ।
ਠੀਕ ਹੈ ਜੀ।
ਹਾਂਜੀ, ਸਰਪੰਚ ਸਾਹਿਬ ਦੇ ਨਾਲ ਜੀ।
ਠੀਕ ਹੈ ਜੀ। ਪਹਿਲਾਂ ਬਈ ਦੂ ਪਹਿਲਾਂ ਕੀ ਕਰਦੇ ਸੀ?
ਇਹ ਖੇਤੀਬਾੜੀ ਕਰਦੇ ਹਾਂ, ਤੀਜੀ ਵਾਰੀ ਮੈਂਬਰ ਬਣੇ ਜੀ।
ਠੀਕ ਹੈ ਜੀ।
ਹਾਂਜੀ, ਸਰਪੰਚ ਸਾਹਿਬ ਦੇ ਨਾਲ ਤੀਜੀ ਵਾਰੀ ਬਣੇ।
ਠੀਕ ਹੈ ਜੀ। ਬਾਈ ਤੁਸੀਂ ਪਿੰਡ ਦੀ ਕੋਈ ਯਾਦ ਯੂਦ ਦੱਸੋ ਸਾਨੂੰ।
ਪਿੰਡ ਦੀ ਯਾਦ ਹੁਣ ਸਿਆਣਿਆਂ ਨੂੰ ਪਤਾ ਜੀ।
ਹਾਂਜੀ,
ਸਿਆਣਾ ਬੰਦਾ ਪਤਾ ਪਿੰਡ ਦੀ, ਸਾਡਾ ਸਰਪੰਚ ਬਹੁਤ ਵਧੀਆ ਹੈ ਜੀ।
ਨਹੀਂ ਸਿਆਣੇ ਤਾਂ ਤੁਸੀਂ ਸਿਆਣੇ, ਮੈਂ ਤੁਹਾਡੇ ਕੋਲ ਤਾਂ ਹੀ ਹੋਏ ਆ।
ਸਿਆਣੇ ਬਜ਼ੁਰਗ
ਹੋਰ ਸਾਨੂੰ ਉਰੇ ਬਾਕੀ ਤਾਂ ਇੰਨੇ ਸਿਆਣੇ ਲੱਭਦੇ ਨਹੀਂ ਹੈਗੇ, ਤੁਸੀਂ ਲੱਗ ਰਹੇ ਮੈਨੂੰ ਸਿਆਣੇ ਸਿਆਣੇ ਬਜ਼ੁਰਗ ਜਿਹੜੇ
ਜ਼ਿਆਦਾ ਸਿਆਣੇ ਸਾਡੇ ਆ ਬੈਠੇ ਆ ਜੀ, ਪ੍ਰੇਮ ਸਿੰਘ।
ਚਲੋ ਇਹਨਾਂ ਕੋਲ ਵੀ ਆਪਾਂ ਆਉਂਦੇ ਹਾਂ।
ਅੱਗੇ ਸਾਡੇ ਸਰਪੰਚ ਸਾਹਿਬ ਬਹੁਤ
ਬਜ਼ੁਰਗ ਬਾਈ ਜੀ, ਜਿਵੇਂ ਪਹਿਲਾਂ ਦੱਸਿਆ ਬਜ਼ੁਰਗ ਪਿੰਡ 'ਚ ਘੱਟ ਨੇ।
ਘੱਟ, ਹਾਂਜੀ, ਦੋ ਤਿੰਨ ਤਾਂ ਹੁਣ ਚਲੇ ਗਏ ਤਾਂ ਹੁਣ ਥੋੜੇ ਦਿਨਾਂ 'ਚ।
ਠੀਕ ਹੈ ਜੀ।
ਹਾਂਜੀ, ਬਾਕੀ ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਕੰਮ ਪਿੰਡ ਚਲਾ ਰਿਹਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਤੁਸੀਂ ਬਾਈ ਸੁਣਾਓ ਫਿਰ ਪਿੰਡ ਦੀ ਗੱਲਬਾਤ ਸਾਨੂੰ ਕੋਈ, ਪੁਰਾਣੀ ਪਿੰਡਾਂ ਦੇ ਵਿੱਚ ਕਿਵੇਂ ਗੱਲਾਂ ਬਾਤਾਂ ਹੁੰਦੀਆਂ, ਕਿਵੇਂ ਬਜ਼ੁਰਗ ਇਕੱਠੇ ਹੁੰਦੇ ਸੀਗੇ, ਕਿਉਂਕਿ ਅੱਜ ਕੱਲ੍ਹ ਤਾਂ ਏਕਾ ਮਿਲਦਾ ਨਹੀਂ ਹੈਗਾ ਬਜ਼ੁਰਗਾਂ ਦਾ ਨਾ।
ਨਹੀਂ ਮਿਲਦਾ ਜੀ, ਬਜ਼ੁਰਗ ਅੱਗੇ ਬਹੁਤ ਸੀਗੇ ਜੀ।
ਅੱਜ ਕੱਲ੍ਹ ਬਜ਼ੁਰਗ ਹੀ ਨਹੀਂ ਹੁੰਦੇ, ਜਿਹੜੇ ਤੇ ਹੁੰਦੇ ਆ ਉਹ ਬਜ਼ੁਰਗ ਬਜਾਇਆ ਉਹ ਨਹੀਂ ਬਾਹਰ ਨਿਕਲਦੇ ਘਰਾਂ ਦੇ ਵਿੱਚੋਂ। ਤੁਸੀਂ ਸਾਨੂੰ ਦੱਸੋ ਪੁਰਾਣੀਆਂ ਗੱਲਾਂ ਬਾਤਾਂ ਕਿਵੇਂ ਹੁੰਦੀਆਂ, ਬਜ਼ੁਰਗਾਂ ਤੋਂ ਕਿਵੇਂ ਸਿੱਖਦੇ ਹੁੰਦੇ ਸੀ, ਗੱਲਾਂ ਬਾਤਾਂ ਕਿਵੇਂ ਕਰਦੇ ਹੁੰਦੇ ਸੀ, ਉਹ ਚੀਜ਼ਾਂ ਦੱਸੋ।
ਬਜ਼ੁਰਗਾਂ ਵਿੱਚ ਤਾਂ ਨਹੀਂ ਪਤਾ ਖੇਤੀਬਾੜੀ ਜੀ।
ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ 'ਚ ਤੁਹਾਨੂੰ ਕੀ ਫਰਕ ਲੱਗਦਾ ਜੀ?
ਪਹਿਲੀ ਖੇਤੀ ਹੋਰ ਹਿਸਾਬ ਦੀ, ਜਿਹੜੇ ਪਸ਼ੂਆਂ ਦੀ ਡੰਗਰ ਦੀ, ਹੁਣ ਮਸ਼ੀਨਰੀ ਦੀ ਆ ਜੀ।
ਜੀ।
ਹੁਣ ਸਭ
ਵਧੀਆ ਕਿਹੜੀ ਲੱਗਦੀ? ਪਹਿਲਾਂ ਵਾਲੀ ਵਧੀਆ ਠੀਕ ਲੱਗਦੀ ਹੈ ਕਿ ਹੁਣ ਜਾਣੀ ਕਿ?
ਨਹੀਂ, ਹੁਣ ਵਾਲੇ ਹੁਣ ਵਾਲੇ ਠੀਕ ਆ ਜੀ, ਹੁਣ ਵਾਲੇ ਠੀਕ ਆ। ਹੁਣ ਉਦੋਂ ਤਾਂ ਸਾਰਾ ਚਰਾਲੀ ਬਾਈ ਜਾਣਾ ਕਰੀ ਜਾਣਾ। ਹਾਂਜੀ।
ਪਹਿਲਾਂ ਤੁਹਾਡੇ ਤੋਂ ਬੜੀ ਮਿਹਨਤ ਵੀ ਬਹੁਤ ਕਰਾਉਂਦੇ ਹੁੰਦੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਕੁੱਟ ਵੀ ਬੁੜਿਆਂ ਕੋਲ ਪੈਂਦੀ ਹੁੰਦੀ ਸੀ, ਜੋ ਹਲ ਕਿਤੇ ਬਿੰਗਾ ਚੱਲ ਜਾਣਾ ਦੇਣ ਮਾਰਨੀ ਉਹਨਾਂ ਲੱਤਾਂ ਤੇ।
ਠੀਕ। ਕੋਈ ਯਾਦਗਾਰੀ ਕੁੱਟ ਦੱਸੋ, ਸਭ ਤੋਂ ਵੱਧ ਤੁਹਾਡੀ ਕੁੱਟ ਕਦੋਂ ਪਈ ਸੀ?
ਕੁੱਟ ਪੈਂਦੀ ਹੁੰਦੀ ਜਦੋਂ ਸਿਆੜ ਬਿੰਗਾ ਹੋਣਾ, ਉਹਨਾਂ ਗੁੱਟ ਤੇ ਮਾਰਨੀ ਬੁੜਿਆਂ ਨੂੰ ਪੈਣੀ, ਕਹਿੰਦੇ ਸਿਆੜ ਬਿੰਗਾ ਕਿੱਦਾਂ ਹੋ ਗਿਆ।
ਇਹ ਸਭ ਤੋਂ ਵੱਧ ਤੁਹਾਨੂੰ ਯਾਦ ਹੋਵੇ ਵੀ ਇੱਕ ਵਾਰ ਇੰਨਾ ਬਜ਼ੁਰਗਾਂ ਨੇ ਕੁੱਟਿਆ ਹੋਣਾ ਤੁਹਾਡੇ ਨੇ?
ਯਾਦ ਹੁਣ ਸੱਤਰ ਸਾਲ ਦੀ ਉਮਰ ਹੋ ਗਈ, ਯਾਦ ਹੁਣ ਸਾਨੂੰ ਕਿੱਥੇ ਰਹਿੰਦੀ।
ਹਜੇ ਆਹ, ਹੁਣ ਸੱਤਰ ਸਾਲ ਦੀ ਉਮਰ ਹੋ ਗਈ, ਹਜੇ ਕਹਿੰਦੇ ਮੈਂ ਸਿਆਣਾ ਨਹੀਂ।
ਭੁੱਲ ਰਹਿੰਦੀਆਂ, ਭੁੱਲ ਗਈਆਂ ਸਾਨੂੰ। ਇੱਧਰ ਹੁਣ ਇੱਧਰ ਪੁੱਛ ਲਓ ਜੀ ਭਰਾ ਦਾ।
ਉਹ ਬਜ਼ੁਰਗ ਤਾਂ ਕਹਿੰਦੇ ਕਹਿੰਦੇ ਇਹਨਾਂ ਕੋਲ ਜ਼ਿਆਦਾ ਗੱਲਾਂ ਨੇ, ਸਾਡੇ ਕੋਲ ਹੈ।
ਗੱਲ ਇੱਦਾਂ ਆ ਜੀ, ਪੁਰਾਣੀਆਂ ਗੱਲਾਂ ਜਿਹੜੀਆਂ ਚੱਲਦੀਆਂ ਜਾਂਦੀਆਂ, ਬਜ਼ੁਰਗ ਚੱਲ ਗਏ ਆ, ਉਹ ਦੱਸੀ ਜਾਂਦੇ ਆ, ਉਹ ਉਹ ਗੱਲਾਂ ਉਹ ਗਾਂਹ ਤੁਰੀਆਂ ਜਾਂਦੀਆਂ, ਬੰਦੇ ਮੁੱਕਦੇ ਜਾਂਦੇ ਆ, ਅਸੀਂ ਗਾਂਹ ਮੁੱਕ ਜਾਣਾ। ਜਿਹਨੇ ਕਹੀਂ ਬੱਚਿਆਂ ਨੂੰ ਗੱਲਾਂ ਕਹਿਣੀਆਂ ਆ, ਉਹ ਬੱਚਿਆਂ ਨੇ ਕਹਿਣਾ ਤੁਹਾਨੂੰ ਪਤਾ ਕੁਛ ਨਹੀਂ ਗਾ, ਸਾਨੂੰ ਜ਼ਿਆਦਾ ਪਤਾ ਆ।
ਜੀ। ਬਿਲਕੁਲ।
ਤੇ ਬਜ਼ੁਰਗ ਜਿੰਨੀਆਂ ਗੱਲਾਂ ਕਰਦੇ ਹੁੰਦੇ ਸੀਗੇ, ਬਹੁਤ ਵਧੀਆ ਹੁੰਦੇ ਸੀਗੇ। ਉਹਨਾਂ ਕਹਿਣਾ ਆਹ ਇੱਦਾਂ ਕੰਮ ਕਰੀਦਾ, ਇੱਦਾਂ ਕਰੀਦਾ।
ਜੀ ਜੀ।
ਤੇ ਕਿਸੇ ਦੇ ਕੋਲ ਜਾ ਕੇ ਚ ਨਰਮਾਈ ਨਾਲ ਕੰਮ ਲੈਣਾ, ਜਿਹੜਾ ਕੋਈ ਕਰਨਾ ਕਰਨਾ ਕਰਾਉਣਾ ਹੈਗਾ। ਬਾਕੀ ਮਹਾਰਾਜ ਕੰਮ ਮਾੜਾ ਮੋਟਾ ਤੋਰੀ ਜਾਂਦੇ ਆ ਕਿਤੇ।
ਠੀਕ ਹੈ ਜੀ।
ਹਾਂਜੀ।
ਬਾਈ ਫਿਰ ਉਰੇ ਇਕੱਠੇ ਕੁੱਠੇ ਹੁੰਦੇ ਹੋ ਤੁਸੀਂ ਇਕੱਠੇ ਸਾਰੇ ਬਜ਼ੁਰਗ?
ਬਹੁਤ, ਹਾਂਜੀ, ਦਸ ਦਸ ਪੰਦਰਾਂ ਪੰਦਰਾਂ ਇਕੱਠੇ ਰਹਿੰਦੇ ਹੁੰਦੇ ਸੀ।
ਠੀਕ ਹੈ ਜੀ। ਤਾਂ ਤੁਸੀਂ ਖੇਡ ਦਿੰਦੇ ਜੀ ਇਹਦੇ ਬਰੋਟਾ ਥੱਲੇ?
ਬਹੁਤ ਬਹੁਤ। ਉੱਧਰ ਇੱਕ ਬੋਰਡ ਉੱਧਰ ਆਪਣੇ ਪਾਸੇ ਹੋ ਰਿਹਾ। ਉਹ ਬਹੁਤ ਵੱਡਾ, ਉੱਧਰ ਸਾਰਾ ਜ਼ਿਮੀਂਦਾਰਾਂ ਦਾ ਮੁਹੱਲਾ ਆ।
ਠੀਕ ਹੈ ਜੀ। ਜੀ।
ਉੱਥੇ ਵੀਹ ਵੀਹ ਬੰਦੇ ਇਕੱਠੇ ਹੋ ਜਾਂਦੇ ਸੀ।
ਠੀਕ ਹੈ ਜੀ।
ਤੇ ਮੰਜੇ ਡਾਹੇ ਹੁੰਦੇ ਸੀ ਬੁੜਿਆਂ ਦੇ, ਬਾਕੀ ਆਮ ਨਿਆਣੇ ਉੱਥੇ ਖੇਡਦੇ ਹੁੰਦੇ।
ਜੀ।
ਉਦੋਂ ਬਹੁਤ ਜਗ੍ਹਾ ਖੁੱਲ੍ਹੀ ਸੀਗੀ ਉੱਥੇ।
ਬਈ ਆਹ ਹੁਣ ਜੰਗ ਲੱਗ ਕੇ ਹਟੀ ਆ ਹਨਾ ਜੀ, ਉਦੋਂ ਫਿਰ ਕਿੱਦਾਂ ਮਹਿਸੂਸ ਹੋਇਆ ਤੁਹਾਨੂੰ?
ਦੇਖੋ ਜੀ, ਜੰਗ ਲੱਗੀ ਆ ਇਹ ਹੈਗਾ ਤੇ ਚਲੋ ਜਿੱਦਾਂ ਕਹਿੰਦੇ ਆਪਾਂ ਭਾਈਚਾਰੇ ਦਾ ਹੀ ਕੰਮ ਹੁੰਦਾ ਆ।
ਬਿਲਕੁਲ।
ਹੈ ਤਾਂ ਘਾਟਾ ਹੀ ਹੈ ਨਾ।
ਬਿਲਕੁਲ ਜੀ, ਬਿਲਕੁਲ।
ਜੇ ਕਿਸੇ ਨਾਲ ਵੀ ਕੋਈ ਵਿਰੋਧ ਕਰਦੇ ਆ ਤੇ ਦੂਸਰੇ ਥਾਂ ਜਾ ਕੇ ਆਪਾਂ ਕੋਈ ਬੰਦਿਆਂ ਦਾ ਕੋਈ ਮਾਰ ਕੁੱਟ ਕਰਨੀ ਜਾਂ ਬੰਦਾ ਮਾਰ ਦੇਣਾ, ਤਾਂ ਘਰ ਘਾਟਾ ਪੂਰਾ ਨਹੀਂ ਹੋ ਰਿਹਾ।
ਜੀ ਜੀ।
ਹਾਂਜੀ, ਤੇ ਇਹਦੇ ਨਾਲ ਤਾਂ ਮਾਲਕ ਸ਼ਾਂਤੀ ਰੱਖੇ।
ਜੀ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਹਰਜਿੰਦਰ ਸਿੰਘ ਰਾਜਾ ਜੀ, ਸਰਪੰਚ ਪਿੰਡ ਦਿਆਲਪੁਰ।
ਠੀਕ ਹੈ ਬਾਈ, ਤੁਸੀਂ ਇਸ ਵਾਰ ਸਰਬਸੰਮਤੀ ਨਾਲ ਬਣੇ ਹੋ?
ਹਾਂਜੀ, ਇਸ ਵਾਰ ਸਰਬਸੰਮਤੀ, ਲੇਕਿਨ ਮੇਰੀ ਇਹ ਜਿਹੜੀ ਹੈਗੀ ਤੀਜੀ ਟਰਮ ਹੈ ਜੀ ਇਹ।
ਠੀਕ ਹੈ ਜੀ।
ਤੇ ਮਹਾਰਾਜ ਦੀ ਕਿਰਪਾ ਨਾਲ ਲੰਬੜਦਾਰੀ ਵੀ ਸੇਵਾ ਨਗਰ ਨੇ ਆਪਾਂ ਨੂੰ ਵੀ ਦਿੱਤੀ, ਆਪਾਂ ਨੂੰ ਦਿੱਤੀ ਹੋਈ ਆ।
ਠੀਕ ਹੈ ਜੀ। ਆ ਬਾਈ ਪਿੰਡ ਬਾਰੇ ਦੱਸੋ ਫਿਰ।
ਪਿੰਡ ਦਾ ਤੇ ਇਹ ਹੈਗਾ ਜੀ, ਮੇਰਾ ਖਿਆਲ ਹੈ ਵੀ ਸਾਡਾ ਪਿੰਡ ਦਿਆਲਪੁਰ ਜਿਹੜਾ Jalandhar ਹੈ, ਇਹ ਪੰਜਾਬ ਦੇ ਮੈਂ ਕਹਿ ਲਓ ਵੀ ਗਿਣਵੇਂ ਚੁਣਵੇਂ ਪਿੰਡਾਂ ਦੇ ਵਿੱਚ ਆਉਂਦਾ ਵੀ ਜਿੰਨੀ ਡਿਵੈਲਪਮੈਂਟ ਸਾਡੇ ਪਿੰਡ ਦੇ ਵਿੱਚ ਹੋਈ ਆ।
ਜੀ।
ਔਰ ਮੈਂ ਸਮਝਦਾ ਵੀ ਕੋਈ ਵੀ ਕਾਰਜ ਇੱਥੇ ਜਿਹੜਾ ਕੋਈ ਰਹਿ ਨਹੀਂ ਗਿਆ ਜਿਹੜਾ ਅਸੀਂ ਨਹੀਂ ਕੀਤਾ ਹੋਊਗਾ, ਕਿਉਂਕਿ ਆਮ ਪਿੰਡਾਂ ਦੇ ਵਿੱਚ ਅਜੇ ਵੀ ਆਪਾਂ ਦੇਖਦੇ ਹਾਂ ਵੀ ਗਲੀਆਂ ਨਾਲੀਆਂ ਦੇ ਵਿੱਚ ਜਾਂ ਸੀਵਰੇਜ ਦੇ ਵਿੱਚ ਹੀ ਅਜੇ ਲੋਕ ਇੰਟਰਲੋਕ ਦੇ ਵਿੱਚ ਹੀ ਫਸੇ ਹੋਏ ਆ।
ਜੀ।
ਲੇਕਿਨ ਅਸੀਂ ਇਹ ਜਿਹੜੇ ਕਾਰਜ ਹੈਗੇ ਪਹਿਲੋਂ ਬਹੁਤ ਪਹਿਲੋਂ ਤੇ ਸਾਰੇ ਕੰਮ ਅਸੀਂ ਖਤਮ ਕਰਕੇ ਤਾਂ ਔਰ ਉਸ ਤੋਂ ਵੀ ਅੱਗੇ ਜਾ ਕੇ ਆ ਸਾਡਾ ਸ਼ਮਸ਼ਾਨ ਘਾਟ ਤੁਸੀਂ ਦੇਖੋਗੇ ਪੈਂਹਠ ਲੱਖ ਰੁਪਈਆ ਅਸੀਂ ਸ਼ਮਸ਼ਾਨ ਘਾਟ 'ਤੇ ਲਾਇਆ ਹੋਇਆ।
ਜੀ। ਠੀਕ ਹੈ ਜੀ।
ਔਰ ਉਸ ਤੋਂ ਇਲਾਵਾ ਜਿਹੜਾ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿੰਮ ਬਣਾ ਕੇ ਦਿੱਤਾ ਗਰਾਊਂਡ ਦੇ ਵਿੱਚ, ਗਰਾਊਂਡਾਂ ਸਾਡੀਆਂ ਵਧੀਆ ਬਣੀਆਂ ਹੋਈਆਂ ਵਾਲੀਬਾਲ, ਕ੍ਰਿਕਟ ਦੀ, ਆਪਣੇ ਕਬੱਡੀ ਦੀ।
ਜੀ।
ਔਰ ਉਸ ਤੋਂ ਅੱਗੇ ਜਿਹੜਾ ਹੁਣ ਅਸੀਂ ਜਿਹੜਾ ਹੁਣ ਜਿਹੜਾ ਸਾਡੇ ਜਿਹੜੀਆਂ ਬੀਬੀਆਂ ਦਾ ਜਿੰਮ ਜਿਹੜਾ ਉਹਦੀ ਉਸਾਰੀ ਚੱਲ ਰਹੀ ਆ।
ਜੀ।
ਨਾਲ ਜਿਹੜਾ ਸਾਡਾ ਪੈਲਸ ਜਿਹੜਾ ਕੰਮ ਕਹਿ ਲਓ ਕਿ ਕਮਿਊਨਿਟੀ ਸੈਂਟਰ ਜਿਹੜਾ ਹੁੰਦਾ, ਕਮਿਊਨਿਟੀ ਹਾਲ, ਉਹਦੀ ਉਸਾਰੀ ਜਿਹੜੀ ਉਹ ਚੱਲ ਰਹੀ ਆ।
ਜੀ।
ਅਤੇ ਇਹ ਹੁਣ ਆਪਾਂ ਪੰਚਾਇਤ ਘਰ ਤੁਸੀਂ ਦੇਖ ਰਹੇ ਸਾਡਾ, ਇਹ ਏ ਸੀ ਅਤੇ ਨਾਲ ਜਿਹੜਾ ਕੰਪਿਊਟਰਾਈਜ਼ ਸਾਡਾ ਕੰਪ ਜਿਹੜਾ ਪੰਚਾਇਤ ਘਰ ਹੈਗਾ ਇਹ, ਉਹਦੇ ਨਾਲ ਆ ਸਾਡੀ ਡਿਸਪੈਂਸਰੀ ਦੀ ਬਿਲਡਿੰਗ ਜਿਹੜੀ ਬਣੀ ਹੋਈ, ਉਹ ਵੀ ਇੱਕੋ ਪਰਿਵਾਰ ਨੇ ਵੀਹ ਲੱਖ ਰੁਪਈਆ ਲਾ ਕੇ ਜਿਹੜੀ ਸੇਵਾ ਕੀਤੀ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਉਸ ਦੇ ਨਾਲ ਬਿਲਕੁਲ ਸਾਡੀ ਸ਼ੈੱਡ ਬਣੀ, ਉਹਦੇ ਵਿੱਚ ਸ਼ਮਸ਼ਾਨ ਘਾਟ ਨੂੰ ਜਿਹੜਾ ਡੈੱਡ ਬੋਡੀ ਲੈ ਕੇ ਜਾਣ ਵਾਸਤੇ ਜਿਹੜੀ ਆ ਗੱਡੀ ਨਵੀਂ ਆ, ਮਹਾਰਾਜ ਸਰੂਪ ਆਪਾਂ ਡੇਰਿਆਂ ਦੇ ਬਾਹਰ ਲੈ ਕੇ ਜਾਂਦੇ ਹਾਂ, ਉਹ ਆਪਣੀ ਗੱਡੀ 'ਚ ਨਹੀਂ ਕੋਈ ਲੈ ਕੇ ਜਾਏਗਾ, ਉਹ ਵੀ ਵੈਨ ਜਿਹੜੀ ਨਵੀਂ ਆ, ਉਹ ਉਹ ਦੋਵੇਂ ਗੱਡੀਆਂ ਜਿਹੜੀਆਂ ਸਾਡੀਆਂ ਸ਼ੈੱਡ ਦੇ ਵਿੱਚ ਖੜ੍ਹੀਆਂ।
ਜੀ।
ਔਰ ਉਸ ਤੋਂ ਅੱਗੇ ਜਿਹੜਾ ਸਾਡਾ ਵਾਟਰ ਸਪਲਾਈ ਆ, ਉਹ ਇੰਨਾ ਸਾਡਾ ਪਿੰਡ ਦੇ ਵਿੱਚ ਕਹਿ ਲਓ ਵੀ ਹਰ ਘਰ ਤੱਕ ਅਸੀਂ ਜਿਹੜਾ ਵਾਟਰ ਸਪਲਾਈ ਜਿਹੜਾ ਪਹੁੰਚਾਇਆ। ਜਿੱਥੇ ਕਿਤੇ ਵੀ ਸਾਨੂੰ ਕਮੀ ਵੀ ਹੋਈ ਹੈ, ਉੱਥੇ ਅਸੀਂ ਜਿਹੜਾ ਪੰਚਾਇਤੀ ਵਾਟਰ ਸਪਲਾਈ ਤੋਂ ਇਲਾਵਾ ਇੱਕ ਹੋਰ ਅਸੀਂ ਬੋਰ ਜਿਹੜਾ ਕਰਕੇ ਦਿੱਤਾ ਹੋਇਆ, ਤਾਂ ਕਿ ਜਿਹੜੀ ਥੋੜ੍ਹਾ ਸਾਡੇ ਜਿਹੜੀ ਏਰੀਆ ਥੋੜ੍ਹਾ ਉੱਚਾ ਸੀਗਾ, ਉੱਧਰ ਇਸ ਮੋਟਰ ਦੀ ਜਿਹੜੀ ਸਪਲਾਈ ਦੀ ਥੋੜ੍ਹੀ ਪ੍ਰੋਬਲਮ ਆਉਂਦੀ ਸੀ, ਉਹ ਅਸੀਂ ਜਿਹੜਾ ਨਵੀਂ ਮੋਟਰ ਉੱਧਰ ਲਵਾ ਕੇ ਕਨੈਕਸ਼ਨ ਹੋਰ ਦਿੱਤਾ। ਔਰ ਛੇ ਜਿਹੜੇ ਅਸੀਂ ਆਰ ਓ ਜਿਹੜੇ ਪਿੰਡ ਦੇ ਵਿੱਚ ਵੱਖਰੇ ਲਾਏ ਹੋਏ ਆ।
ਪਿੰਡ ਦੇ ਪਿੰਡ ਵਾਸੀਆਂ ਦਾ ਸਹਿਯੋਗ ਕਿੰਨਾ ਕੁ ਮਿਲਦਾ ਜੀ?
ਇਹ ਤਕਰੀਬਨ ਸਾਰਾ ਜੇ ਜਿੰਨੀ ਅੱਜ ਤੱਕ ਸਾਡੀ ਡਿਵੈਲਪਮੈਂਟ ਹੋਈ ਆ, ਉਹਦੇ ਵਿੱਚ ਲਾ ਲਓ ਵੀ ਅੱਸੀ ਪਚਾਸੀ ਪਰਸੈਂਟ ਜਿਹੜਾ ਸਾਡਾ ਨਗਰ ਦਾ ਅਤੇ ਸਾਡੇ ਐਨ ਆਰ I ਭਰਾਵਾਂ ਦਾ ਸਹਿਯੋਗ ਆ।
ਠੀਕ ਹੈ ਜੀ।
ਔਰ ਕਹਿ ਲਓ ਵੀ ਪੰਦਰਾਂ ਵੀਹ ਪਰਸੈਂਟ ਜਿਹੜਾ ਸਾਡਾ ਇਸ ਏਰੀਏ ਵਿੱਚ ਸਰਕਾਰ ਦਾ ਸਹਿਯੋਗ ਹੈਗਾ।
ਠੀਕ ਹੈ ਜੀ। ਇਹ ਪਿੰਡ ਦੇ ਵਿੱਚ ਹੋਰ ਕੀ ਖਾਸ ਖਾਸ ਗੱਲਾਂ ਨੇ, ਉਹ ਦੱਸੋ ਸਾਨੂੰ।
ਹੋਰ ਜੀ ਸਾਡੇ ਪਿੰਡ ਦਾ ਭਾਈਚਾਰਾ ਜਿਹੜਾ ਬੜਾ ਬੜਾ ਜਿਹੜਾ ਕਹਿ ਲਓ ਵੀ ਮਜ਼ਬੂਤ ਹੈਗਾ। ਇੱਥੇ ਕੋਈ ਵੀ ਤੁਹਾਨੂੰ ਤੁਸੀਂ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਤੁਸੀਂ ਪੁੱਛੋਗੇ, ਕੋਈ ਇੱਥੇ ਕਿਸੇ ਤਰ੍ਹਾਂ ਦੀ ਕੋਈ ਧਰਮ ਦੇ ਨਾਂ 'ਤੇ, ਕੋਈ ਜਾਤੀ ਦੇ ਨਾਂ 'ਤੇ, ਕੋਈ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ।
ਜੀ।
ਖਾਸ ਕਰਕੇ ਗਰੀਬਾਂ ਨੂੰ ਜਿਹੜੀ ਇੱਥੇ ਪਹਿਲ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਕੋਈ ਵੀ ਜਿਹੜੀਆਂ ਸਰਕਾਰ ਵੱਲੋਂ ਖਾਸ ਤੌਰ 'ਤੇ ਜਿਹੜੀਆਂ ਸਹੂਲਤਾਂ ਆਉਂਦੀਆਂ, ਉਹ ਸਾਡੀ ਸਾਡੀ ਪੰਚਾਇਤ ਦੀ ਔਰ ਸਾਡੇ ਜਿਹੜਾ ਸ਼ੇਰ ਪੰਜਾਬ ਸਪੋਰਟਸ ਕਲੱਬ ਆ, ਉਹ ਸਾਡਾ ਰਜਿਸਟਰਡ ਕਲੱਬ ਆ।
ਜੀ।
ਔਰ ਉਹ ਸਾਡੀ ਇਹ ਮੰਨ ਲਓ ਇੱਕ ਪ੍ਰਾਥਮਿਕਤਾ ਰਹੀ ਆ ਸੀ ਕਿ ਅਸੀਂ ਜੋ ਵੀ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ ਔਰ ਉਹਨਾਂ ਨੂੰ ਜਿਹੜੇ ਲੋੜਵੰਦ ਹੈਗੇ, ਗਰੀਬ ਲੋਕ ਜਿਹੜੇ ਹੈਗੇ, ਉਹਨਾਂ ਤੱਕ ਅਸੀਂ ਜਿਹੜੇ ਪਹੁੰਚਾਉਂਦੇ ਹਾਂ। ਹੁਣ ਜਿਵੇਂ ਲਾ ਲਓ ਤੁਸੀਂ ਜਿਹੜੇ ਆਪਣੇ ਰਾਸ਼ਨ ਮਿਲਦਾ, ਦਾਣੇ ਮਿਲਦੇ ਆ ਸਰਕਾਰ ਵੱਲੋਂ, ਉਹ ਅਸੀਂ ਜੇ ਕਿਸੇ ਦਾ ਨਹੀਂ ਵੀ ਕਾਰਡ ਬਣਿਆ, ਉਹ ਵੀ ਅਸੀਂ ਕਹਿ ਕੇ ਜਿਹੜਾ ਉਹਨਾਂ ਨੂੰ ਗਰੀਬਾਂ ਨੂੰ ਅਸੀਂ ਦਾਣੇ ਜਿਹੜੇ ਦਵਾਈ ਦੇ ਆ।
ਜੀ।
ਆਪਣਾ ਹੁਣ ਪਿੱਛੇ ਜੇ ਅਸੀਂ ਮਾ ਆਹ ਜਿਹੜੇ ਗਟਰ ਬਾਲਿਆਂ ਵਾਲੀਆਂ ਜਿਹੜੀਆਂ ਛੱਤਾਂ ਸੀਗੀਆਂ, ਉਹ ਵੀ ਅਸੀਂ ਘਰ ਘਰ ਆਪ ਜਾ ਕੇ, ਮੈਂ ਜਿੱਥੇ ਜਿੱਥੇ ਵੀ ਕੋਈ ਮਤਲਬ ਗਰੀਬ ਲੋੜਵੰਦ ਜਿਹੜੇ ਸੀਗੇ, ਉਹ ਪਿੰਡ ਦੇ ਵਿੱਚ ਆਪ ਅਸੀਂ ਜਾ ਕੇ ਸਾਰੇ ਉਹ ਸਾਰੇ ਛ ਸੱਤਾਂ ਛੱਤਾਂ ਦੇ ਕੇਸ ਜਿਹੜੇ ਸੀ, ਉਹ ਜਿਹੜਾ ਆਪ ਬੜੇ ਉਹ ਸਾਰੇ ਸਬਮਿਟ ਕਰਵਾਏ ਉਹ।
ਜੀ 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 ਜੀ। ਕੀ ਨਾਮ ਹੈ ਵੀਰੇ?
ਅਵਤਾਰ ਸਿੰਘ ਜੀ।
ਠੀਕ ਆ ਬਾਈ, ਤੁਸੀਂ ਕੀ ਕਰਦੇ?
ਕੁਛ ਨਹੀਂ ਭਾਜੀ, ਪਿੰਡ ਦੇ ਵਿੱਚ ਨਾਲ ਹੀ ਸਰਪੰਚ ਸਾਹਿਬ ਦੇ ਨਾਲ ਸਹਿਯੋਗ ਕਰੀਦਾ, ਬਾਕੀ ਆਪਣਾ ਸਪੋਰਟਸ ਦਾ ਸਾਰਾ ਕੁਛ ਆਪਾਂ ਉਹਨਾਂ ਦੇ ਨਾਲ ਮੁੰਡਿਆਂ ਦੇ ਨਾਲ ਸਹਿਯੋਗ ਕਰਦੇ ਹਾਂ ਜੀ।
ਠੀਕ ਹੈ ਬਾਈ।
ਹਾਂਜੀ।
ਕਿਹੜੀ ਗੇਮ ਗੂਮ ਵੀ ਖੇਡਦੇ ਹੋ ਤੁਸੀਂ?
ਨਹੀਂ, ਗੇਮ ਨਹੀਂ ਭਾਜੀ, ਉੱਦਾਂ ਮੁੰਡਿਆਂ ਦਾ ਸਹਿਯੋਗ ਕਰਦੇ ਹਾਂ ਜੀ।
ਠੀਕ ਆ, ਨਹੀਂ ਲੱਗਦਾ ਕਬੱਡੀ ਕਬੱਡੀ ਵਾਲੀ ਸਿਹਤ ਹੈ।
ਚਲੋ ਉੱਦਾਂ ਮਿਹਨਤ ਲਾਈ ਦੀ ਆ ਜੀ।
ਠੀਕ ਹੈ ਬਾਈ।
ਹਾਂਜੀ।
ਫਿਰ ਕਿਹੜੇ ਬਾਈ ਹੋਰ ਸਪੋਰਟਸ ਨੂੰ ਜ਼ਿਆਦਾ ਕਿਹੜੇ ਪ- ਆਪਾਂ ਤਵੱਜੋ ਦਿੰਦੇ ਹਾਂ?
ਅਤੇ ਸਪੋਰਟਸ 'ਚ ਕੋਈ ਵੀ ਗੇਮ ਆ ਜਾਵੇ, ਵਾਲੀਬਾਲ ਦਾ ਵੀ ਹੈਗਾ, ਆਪਣੀ ਕ੍ਰਿਕਟ ਦੀ ਵੀ ਹੈਗੀ ਆ ਅਤੇ ਕਬੱਡੀ ਦੀ। ਮੇਰੇ ਆਪਣੇ ਟੀਮ ਵਧੀਆ ਚੱਲਣ ਡਈ ਆ, ਮੁੰਡੇ ਆਪਣੇ ਬਾਹਰ ਖੇਡਣ ਗਏ ਆ, ਹੁਣ ਦੋ ਇੰਗਲੈਂਡ 'ਚ ਗਏ ਹੋਏ ਆ।
ਠੀਕ ਹੈ।
ਹਾਂਜੀ।
ਹੋਰ ਬਾਈ ਪਿੰਡ ਵੱਲੋਂ ਪੂਰਾ ਸਹਿਯੋਗ ਆ?
ਪੂਰਾ ਸਹਿਯੋਗ ਆ ਜੀ।
ਨਸ਼ੇ ਨੁਸ਼ਿਆਂ ਤੋਂ ਬਚਿਆ ਹੋਇਆ ਪਿੰਡ?
ਤਕਰੀਬਨ ਬਚਿਆ ਹੀ ਹੋਇਆ ਜੀ।
ਕਿਉਂਕਿ ਉਰੇ ਮੈਂ ਇੰਨਾ ਕੁ ਸੁਣਿਆ ਵੀ ਨਾਲ ਉਰੇ ਗੁਆਂਢੀ ਪਿੰਡ ਵੀ ਉਰੇ ਜਿੱਥੇ ਨਸ਼ੇ ਦੀ ਸਪਲਾਈ ਬਹੁਤ ਹੁੰਦੀ ਆ, ਉਹ ਵੀ ਆਪਣਾ ਪਿੰਡ ਬਚਿਆ ਹੋਇਆ ਨੌਜਵਾਨੀ।
ਚਲੋ ਹਾਂਜੀ ਉਹ ਹਾਂਜੀ, ਬਚਿਆ ਹੋਇਆ, ਪਰ ਫਿਰ ਵੀ ਅਸੀਂ ਜਿਹੜੇ ਮੁੰਡੇ ਲੱਗੇ ਹੋਏ ਆ ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਸਹਿਯੋਗ ਸਾਰੇ ਮੁੰਡੇ ਇਕੱਠੇ ਹੋ ਕੇ ਕਰਦੇ, ਨਾਲ ਪੰਚਾਇਤ, ਐਨ ਆਰ ਆਈ, ਜੋ ਵੀ ਉਹਨਾਂ ਨੂੰ ਚੀਜ਼ ਦੀ ਲੋੜ ਹੁੰਦੀ ਆ, ਨਸ਼ਾ ਛੱਡਣਾ ਚਾਹੁੰਦੇ ਹੋਣ, ਉਹਨਾਂ ਦਾ ਸਹਿਯੋਗ ਕਰੀਦਾ, ਹਸਪਤਾਲ ਵੀ ਲੈ ਕੇ ਜਾਈਦਾ, ਕਿਸੇ ਨੂੰ ਕਿਸੇ ਟਰੀਟਮੈਂਟ ਦੀ ਲੋੜ ਹੋਵੇ, ਨਾਲ ਸਹਿਯੋਗ ਕਰਦੇ ਹਾਂ ਜੀ।
ਜੀ ਜੀ। ਬਾਈ ਕੀ ਨਾਮ ਹੈ ਜੀ?
ਪ੍ਰਿੰਸ ਸਿੰਘ ਜੀ।
ਤੁਸੀਂ ਬਾਈ ਕੀ ਕਰਦੇ ਜੀ?
ਅਸੀਂ ਬਸ ਹੁਣ ਤਾਂ ਫਰੀ ਹਾਂ ਜੀ।
ਅੱਛਾ ਜੀ।
ਪਹਿਲਾਂ ਰਾਜਗੀਰ ਦੇ ਕੰਮ ਕਰਦੇ ਸੀ ਅਸੀਂ ਨਗਰ ਦੇ ਵਿੱਚ, ਬਸ ਇੱਥੇ ਨਹੀਂ ਕੰਮ ਮੁੱਕਦਾ ਸੀਗਾ।
ਠੀਕ ਹੈ ਜੀ। ਬਿਲਕੁਲ ਬਿਲਕੁਲ।
ਪਰਦੇਸਾਂ 'ਚ ਰਹੇ ਡਬਈ 'ਚ, ਉੱਥੇ ਵੀਹ ਪੱਚੀ ਸਾਲ ਕੰਮ ਕਰ, ਮੁੜ ਕੇ ਇੱਥੇ, ਹਾਂਜੀ, ਅਤੇ ਮੁੜ ਕੇ ਹੁਣ ਇੱਥੇ ਟਿਕੇ ਹਾਂ।
ਠੀਕ ਹੈ ਜੀ। ਦੁਬਈ 'ਚ ਗਏ ਸੀ।
ਇੱਥੇ ਹੁਣ ਬਸ ਸੇਵਾ ਵਿੱਚ ਹੀ ਹਾਂ ਸਰਪੰਚ ਨਾਲ।
ਠੀਕ ਹੈ। ਹਾਂਜੀ।
ਹਾਂਜੀ।
ਬਾਈ ਜਦੋਂ ਤੁਸੀਂ ਦੁਬਈ 'ਚ ਸੀਗੇ, ਜਦੋਂ ਪਿੰਡ ਦੀ ਯਾਦ ਆਉਂਦੀ, ਹੁਣ ਤਾਂ ਚਲੋ ਫੋਨ ਫੋਨ ਆ ਗਏ, ਪਹਿਲਾਂ ਤਾਂ ਫੋਨ ਫੋਨ ਹੁੰਦੇ ਨਹੀਂ ਸੀਗੇ।
ਨਹੀਂ, ਪਹਿਲਾਂ ਇੱਥੇ ਸਾਡੇ ਇੱਕ ਡਾਕਟਰ ਹੁੰਦਾ ਸੀਗਾ, ਉਹ ਜਿੰਨੇ ਪਿੰਡ ਦੇ ਹੁੰਦੇ ਸੀ ਉੱਥੇ ਉਹਨਾਂ ਫੋਨ ਕਰਨਾ, ਉਹਨਾਂ ਨੇ ਘਰ ਘਰ ਸੁਨੇਹਾ ਪਹੁੰਚਾਉਣਾ।
ਅੱਛਾ ਜੀ। ਜੀ।
ਉਹਨੇ ਬੜੀ ਇੱਕ ਮਿਹਨਤ ਸੀ, ਉਹਨਾਂ ਉਸ ਘਰ ਦੇ ਘਰ ਸੁਨੇਹਾ ਪਹੁੰਚਾਉਣਾ, ਇੰਨੇ ਵਜੇ ਫੋਨ ਆਉਣ ਜਾਣਾ, ਉਹਨਾਂ ਸਾਡੇ ਘਰਦਿਆਂ ਨੂੰ ਉੱਥੇ ਪਹੁੰਚਣਾ, ਉਹ ਫੋਨ ਸੁਣਨੇ। ਉਦੋਂ ਮੋਬਾਇਲ ਮੂਰ ਕਿੱਥੇ ਹੁੰਦੇ ਸੀ ਸਾਰੇ ਇੱਦਾਂ ਹੀ।
ਬਿਲਕੁਲ।
ਉਹਨਾਂ ਨੇ ਬੜੀ ਸੇਵਾ ਕੀਤੀ ਸਾਡੇ ਨਗਰ ਦੇ ਵਿੱਚ, ਕਿਉਂ ਜੋ ਬੀਬੀਆਂ ਭੈਣਾਂ ਨੂੰ ਘਰ ਸੁਨੇਹਾ ਪਹੁੰਚਾਉਣਾ, ਫਿਰ ਉਹਨਾਂ ਬੁੜੀਆਂ ਨੇ ਬੀਬੀਆਂ ਨੇ ਉੱਥੇ ਜਾਣਾ, ਫਿਰ ਫੋਨ ਸੁਣਨੇ।
ਜੀ ਜੀ।
ਉਹਨਾਂ ਨੇ ਇੰਨਾ ਬੜਾ ਭਲਾ ਸੇਵਾ ਕੀਤੀ ਇੱਥੇ ਪਿੰਡ ਦੇ ਵਿੱਚ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਂ ਸ਼ਿੰਦਪਾਲ ਹੈ ਜੀ।
ਅੱਛਾ ਜੀ। ਤੁਸੀਂ ਬਾਈ ਕੀ ਕਰਦੇ ਜੀ?
ਆਪਣੀ ਕੱਪੜੇ ਦੀ ਦੁਕਾਨ ਆ, ਕਰਿਆਨੇ ਦੀ ਦੁਕਾਨ ਆ, ਆਲੂ ਦਾ ਵਪਾਰ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਫਿਰ ਤੁਸੀਂ ਗੱਲਬਾਤ ਸੁਣਾਓ ਕੋਈ, ਤੁਹਾਡੇ ਕੋਲ ਤਾਂ ਗਾਹਕ ਭਾਂਤ ਭਾਂਤ ਦੇ ਗਾਹਕ ਆਉਂਦੇ ਨੇ, ਤੁਸੀਂ ਫਿਰ ਦੱਸੋ ਕਿਹੜਾ ਕੋਈ ਗਾਹਕ ਗੂਹਕ ਦੀ ਕੋਈ ਗੱਲਬਾਤ ਸੁਣਾਓ ਸਾਨੂੰ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਸਾਡੇ ਕੋਲ ਸਾਰੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਇੱਥੇ।
ਜੀ ਜੀ।
ਬਾਹਰੋਂ ਵੀ ਆ ਕੇ ਸਾਡੇ ਲਾਗੇ ਮਿੱਲ ਹੈਗੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ, ਜਗਤਜੀਤ ਇੰਡਸਟਰੀ ਆ।
ਜੀ ਜੀ।
ਬਾਹਰਲੇ ਲੋਕ ਵੀ, ਉਹਨਾਂ ਨੂੰ ਵੀ ਰੁਜ਼ਗਾਰ ਮਿਲਦਾ ਇੱਥੇ ਆ ਕੇ।
ਜੀ ਜੀ।
ਹਾਂਜੀ, ਬਾਕੀ ਸਾਡੇ ਸਰਪੰਚ ਸਾਹਿਬ ਨੇ ਸਾਡੇ ਪਿੰਡ ਦੀ ਬਹੁਤ।
ਜੀ। ਕੱਪੜਿਆਂ ਦੀ ਦੁਕਾਨ ਆ ਤੁਹਾਡੀ, ਜਦੋਂ ਬੀਬੀਆਂ ਆ ਜਾਂਦੀਆਂ ਦੁਕਾਨ 'ਤੇ ਕੱਪੜੇ ਲੈਣ, ਉਹ ਕਹਿੰਦੇ ਸੂਟ ਵਾਰ ਵਾਰ ਕਢਾਉਂਦੇ ਰਹਿੰਦੇ, ਪਸੰਦ ਤਾਂ ਇੱਕ ਅੱਧਾ ਹੀ ਕਰਦੀਆਂ ਨੇ ਬੀਬੀਆਂ।
ਹਾਂਜੀ। ਹਾਂਜੀ। ਹਾਂਜੀ।
ਗੁੱਸਾ ਆਉਂਦਾ ਹੁੰਦਾ ਫਿਰ ਤੁਹਾਨੂੰ ਵੀ ਹਾਂ ਬੈ ਬੈਠੇ ਬੈਠੇ ਕਈ ਵਾਰ ਮਨ 'ਚ ਵੀ ਇਹ ਬੀਬੀਆਂ ਸੂਟ ਕਢਾਈ ਜਾਂਦੀਆਂ ਨੇ ਵੀ ਹਾਂ ਲੈਂਦੇ ਹੈ ਨਹੀਂ?
ਨਹੀਂ। ਨਹੀਂ ਜੀ, ਨਹੀਂ ਜੀ, ਨਾ ਅਸੀਂ ਅੱਕੀ ਦਾ, ਨਾ ਚੱਕੀ ਦਾ, ਨਾ ਥੱਕੀ ਦਾ।
ਏ ਆਹ ਗੱਲ ਬਸ। ਮੈਨੂੰ ਇੱਕ ਗੱਲ ਦੱਸੋ, ਦੁਕਾਨਦਾਰ ਇੰਨੇ ਮਿੱਠੇ ਬੋਲਦੇ ਕਿਵੇਂ ਹੁੰਦੇ?
ਇਹ ਇਹ ਗੋਡ ਗਿਫਟ ਹੁੰਦਾ ਜੀ।
ਇਹ ਦੱਸੋ। ਇਹ ਜਿੰਨੇ ਸਾਰੇ ਦੁਕਾਨਦਾਰ ਹੁੰਦੇ ਨੇ ਉਹ ਸਾਰੇ ਬੜੇ ਮਿੱਠੇ ਹੁੰਦੇ ਨੇ, ਕੱਪੜੇ ਵਾਲੇ ਖਾਸ ਕਰਕੇ ਹੁੰਦੇ ਨੇ, ਚਾਹੇ ਰੈਡੀਮੇਡ ਵਾਲੇ ਹੋਣ ਚਾਹੇ ਦੂਜੇ ਹੋਣ,
ਇਹ ਕੁਦਰਤੀ ਹੈ ਜੀ, ਇਹ ਕੁਦਰਤ।
ਚਾਹੇ ਜਿਹੜੇ ਮਰਜ਼ੀ ਸ਼ਹਿਰ ਚਲੇ, ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਉਹ ਤੁਹਾਨੂੰ ਦੁਕਾਨਦਾਰ ਐਨ ਪੂਰੇ ਮਿੱਠੇ ਬੋਲਦੇ ਹੁੰਦੇ ਨੇ।
ਹਾਂਜੀ ਹਾਂਜੀ, ਇਹ ਪ੍ਰੋਫੈਸ਼ਨ ਹੈ ਜੀ ਇਹਨਾਂ ਦਾ।
ਅਬੇ ਤੁਸੀਂ ਫੋਨ ਟੱਚ ਰੱਖਿਆ, ਫਿਰ ਇਹਦੇ 'ਚ ਫੋਨ 'ਚ ਫਿਰ ਕੀ ਦੇਖਦੇ ਹੋ, ਮਤਲਬ ਕੀ ਚਲਾਉਂਦੇ ਹੋ ਫਿਰ ਸਭ ਤੋਂ ਵੱਧ?
ਹਾਂਜੀ। ਦੇਖਣਾ ਦੇਖਣਾ ਕੀ ਹੈ, ਨਹੀਂ ਏਡੀ ਖਾਸ ਨਹੀਂ।
ਫੇਸਬੁੱਕ ਫੂਸਬੁੱਕ?
ਉਹ ਕਦੇ ਬੱਚਿਆਂ ਦਾ ਫੋਨ ਫਾਨ ਆ ਜਾਵੇ, ਉਹ ਸੁਣ ਲਈਦਾ, ਜ਼ਿਆਦਾ ਨਹੀਂ ਰੱਖਦੇ।
ਹਾਂਜੀ। ਨਹੀਂ ਨਹੀਂ ਨਹੀਂ, ਖਾਸ ਨਹੀਂ, ਮਤਲਬ ਫੇਸਬੁੱਕ ਮਾੜੀ ਮੋਟੀ ਤਾਂ ਚਲਾਉਂਦੇ ਹੋ?
ਉਹ ਵੀ ਕਿਤੇ ਏਦਾਂ ਗੱਲਾਂ ਬਾਤਾਂ
ਹਾਂਜੀ।
ਲੜਾਈ ਲੜੂਈ ਲੱਗਦੀ ਉਹ ਦੇਖਦੇ ਜ਼ਿਆਦਾ।
ਦੇਖਦੇ ਕਦੋਂ ਲੱਗਣੀ ਆ, ਕਦੋਂ ਲੱਗਦੀ ਆ, ਨਹੀਂ ਤਾਂ ਚੱਲੀ ਜਾਂਦਾ ਉਹ ਚੱਲ ਮਾੜਾ ਮੋਟਾ।
ਨਹੀਂ, ਹੁਣ ਜਿਵੇਂ ਅਸੀਂ ਸਾਡੇ ਵਾਲੀ ਜਿਹੜੀ ਜਨਰੇਸ਼ਨ, ਜਿਵੇਂ ਅਸੀਂ ਆ, ਅਸੀਂ ਤਾਂ ਇੱਕ ਦੂਜੇ ਨੂੰ ਰੀਲਾਂ ਰੂਲਾਂ ਹੀ ਇੱਕ ਦੂਜੇ ਨੂੰ ਸ਼ੇਅਰ ਕਰ ਰਹੇ ਹਾਂ, ਤੁਸੀਂ ਫਿਰ ਭੇਜ ਦਿੰਦੇ ਹੋ ਆਪਦੇ ਸਾਥੀਆਂ ਨੂੰ?
ਨਹੀਂ ਜੀ, ਕੋਈ ਨਹੀਂ ਕਿਸੇ ਨੂੰ, ਆਪਾਂ ਨਹੀਂ ਕਿਸੇ ਨੂੰ ਭੇਜਣੀ।
ਹਾਂਜੀ।
ਕਿਸੇ ਦੀ ਆਈ ਤੇ ਉਹਨੂੰ ਪਹਿਲੋਂ ਪੁੱਛਣਾ ਵੀ ਆ ਤੂੰ ਕੰਮ ਸਹੀ ਕੀਤਾ ਕਿ ਗਲਤ ਕੀਤਾ। ਇਹ ਨਾ ਆਪਾਂ ਨਹੀਂ ਭੇਜਦੇ ਕਿਸੇ ਨੂੰ।
ਬਈ ਤੁਹਾਡੇ ਜੋ ਨਾ ਛੋਟੇ ਹੁੰਦੇ ਸਭ ਤੋਂ ਵੱਧ ਸ਼ਰਾਰਤਾਂ ਕੌਣ ਕਰਦਾ ਹੁੰਦਾ ਜੀ, ਇਹ ਦੱਸੋ?
ਕਿੰਨੀ ਥਾਈਂ ਘੁੰਮ ਫਿਰ ਆਇਆ, ਸ਼ਰਾਰਤਾਂ ਜ਼ਿਆਦਾ ਕਰਦਾ ਹੋਣਾ ਉੱਦਾਂ।
ਅੱਛਾ ਜੀ, ਕਿਵੇਂ ਦੀ ਸ਼ਰਾਰਤ ਕਰਦੇ ਸੀ?
ਮਾਸਕਾਟ ਵੀ ਜਾ ਆਇਆ, ਦੁਬਈ ਵੀ ਜਾ ਆਇਆ, ਇੰਗਲੈਂਡ ਵੀ ਜਾ ਆਇਆ, ਤੇ ਉੱਥੇ ਜਾ ਕੇ ਸ਼ਰਾਰਤਾਂ ਹੀ ਕੀਤੀਆਂ ਹੋਣੀਆਂ ਉੱਥੇ।
ਠੀਕ ਹੈ ਜੀ। ਅੱਛਾ,
ਹਾਂਜੀ।
ਨਹੀਂ ਕਿੱਦਾਂ ਦੀ ਸ਼ਰਾਰਤਾਂ ਕਰ ਦਿੰਦੇ ਜੀ ਉਹ?
ਬਾਕੀ ਨਹੀਂ ਜੀ, ਐਡਾ ਖਾਸ ਨਹੀਂ। ਉਹ ਘਰ ਨਿਆਣੇ ਜਿੱਦਾਂ ਮਾੜੇ ਮੋਟੇ ਖੇਡਦੇ ਹੁੰਦੇ ਆ, ਇਹਨਾਂ ਕਿਤੇ ਹੁੰਦਾ ਹੀ ਆ ਵੀ।
ਖੇਡਾਂ 'ਚੋਂ ਕਿਹੜਾ, ਖੇਡਾਂ 'ਚੋਂ ਤੁਹਾਡੇ 'ਚੋਂ ਕਿਹੜਾ ਸਭ ਤੋਂ ਵਧੀਆ ਹੁੰਦਾ ਸੀ? ਅੱਛਾ ਜੀ।
ਹੁਣ ਉਹ ਸਾਡੇ ਕਿਹੜੇ ਇੱਕ ਦੋ ਬੰਦੇ ਸੀਗੇ, ਮੁੰਡੇ ਸੀਗੇ, ਉਹ ਉਹ ਕੋਈ ਤੇ ਗੁਜ਼ਰ ਗਏ ਆ,
ਐਕਸ ਸਰਪੰਚ ਸਾਹਿਬ ਇਹਨਾਂ
ਹਾਂਜੀ।
ਗੁਜ਼ਰ ਗਏ ਤਕਰੀਬਨ, ਜਿਹੜੇ ਪਹਿਲੇ ਚੰਗੇ ਸੀ ਸਾਡੇ ਨਾਲ।
ਬਾਈ ਤੁਸੀਂ ਤਿੰਨ ਮੁਲਕ ਘੁੰਮੇ ਆਏ। ਹੈਂ ਜੀ, ਤੁਸੀਂ ਤਿੰਨ ਮੁਲਕ ਘੁੰਮ ਕੇ ਆਏ ਹੋ?
ਨਹੀਂ, ਦੋ ਕੀ ਘੁੰਮੇ ਆ ਜੀ,
ਅੱਛਾ ਜੀ, ਕਿਹੜੇ ਕਿਹੜੇ?
ਇੰਗਲੈਂਡ ਤੇ ਮਾਸਕਟ।
ਅੱਛਾ ਜੀ।
ਹਾਂਜੀ, ਹੈਂ ਇੰਡੀਆ ਦਾ ਹੈਗਾ ਜੀ ਆਪਣਾ।
ਠੀਕ ਹੈ ਜੀ।
ਹਾਂਜੀ,
ਸਭ ਤੋਂ ਵਧੀਆ ਕਿਹੜਾ ਲੱਗਿਆ ਫਿਰ?
ਇੰਗਲੈਂਡ।
ਇੰਗਲੈਂਡ। ਇੰਗਲੈਂਡ ਦੀ ਯਾਦ ਜੂਦ ਦੱਸੋ ਸਾਨੂੰ ਫਿਰ।
ਇੰਗਲੈਂਡ ਦੀ ਯਾਦ ਕਾਹਦਾ, ਸਵੇਰ ਨੂੰ ਚਾਰ ਵਜੇ ਉੱਠਣਾ, ਰੋਟੀ ਪਾਣੀ ਬਣਾਓ ਕਰੋ, ਰਾਤ ਨੂੰ ਬਾਰਾਂ ਵੱਜ ਜਾਂਦੇ ਸੌਣ ਲੱਗਿਆਂ।
ਜੀ। ਅੱਛਾ ਜੀ।
ਫੇਰ ਆਣ ਕੇ ਰੋਟੀ ਪਾਣੀ ਬਣਾਓ, ਸ਼ੌਪ ਨੂੰ ਭਾਜੋ, ਕੋਈ ਕੋ ਕਰੀ ਕੋਈ, ਮੈਂ ਕਿਹਾ ਚਾਰ ਘੰਟੇ ਸੌਣ ਨੂੰ ਮਿਲਦੇ।
ਜੀ।
ਹਾਰ ਕੇ ਚੌਵੀ ਸਾਲੀ ਛੱਡ ਕੇ ਆ ਗਿਆ, ਆਪ ਛੱਡ ਕੇ ਆਇਆ ਮੈਂ।
ਅੱਛਾ ਜੀ।
ਮੈਂ ਕਿਹਾ ਨਹੀਂ ਜਾਣਾ ਇੰਗਲੈਂਡ।
ਠੀਕ ਹੈ ਜੀ।
ਹਾਂ, ਆਰਾਮ ਨਹੀਂ ਮਿਲਦਾ, ਕੰਮ ਹੀ ਕੰਮ ਆ, ਕੰਮ ਹੀ ਕੰਮ ਆ।
ਹਾਂਜੀ।
ਹਾਂਜੀ, ਹਾਂ, ਕੰਮ ਹੀ ਕੰਮ ਜਿੰਨਾ ਚਿਰ ਰਹੇ ਹਾਂ। ਹਾਂ, ਚਾਰ ਘੰਟੇ ਬਸ ਸੌਣ ਦਾ ਮੇਰਾ, ਬਾਰਾਂ ਤੋਂ ਚਾਰ ਰਾਤ ਨੂੰ ਬਸ।
ਠੀਕ ਠੀਕ ਹੈ। ਕੰਨਾਂ 'ਚ ਬਾਈ ਮੁੰਦਰਾਂ ਪਾਈਆਂ ਨੇ, ਇਹ ਫਿਰ ਸ਼ੌਂਕ ਸ਼ੁਰੂ ਤੋਂ ਸੀ ਜਾਂ ਕੋਈ ਗੱਲਬਾਤ?
ਮੁੰਦਰਾਂ ਦੀ ਜੇ ਗੱਲ ਕਰੀਏ ਜੀ, ਇਹ ਹੁਣ ਤੇ ਹੈਗਾ ਟਰੈਂਡ।
ਜੀ।
ਵੈਸੇ ਜੇ ਕਹੀਏ ਤਾਂ ਮੇਰੇ ਜਿਹੜੇ ਦਾਦਾ ਜੀ ਸੀਗੇ ਨਾ, ਉਹਨਾਂ ਦੇ ਇੱਕ ਪਾਈ ਹੁੰਦੀ ਸੀ, ਉਹਨਾਂ ਨੂੰ ਉਦੋਂ ਨੰਤੀਆਂ ਕਹਿੰਦੇ ਸੀ।
ਜੀ। ਜੀ।
ਤੇ ਮੈਂ ਤੇ ਹੁਣ ਸ਼ੌਂਕ ਨੂੰ ਪਾਈਆਂ ਹੋਈਆਂ, ਬਾਬੇ ਹੁਣਾਂ ਨੂੰ ਪਤਾ ਨਹੀਂ ਉਸ ਵੇਲੇ ਕਿਉਂ ਪਾਈਆਂ ਸੀਗੀਆਂ। ਮੇਰੇ ਤੇ ਹੁਣ ਪਾਈਆਂ ਨੂੰ ਵੀ ਅੱਜ ਪੱਚੀ ਤੀਹ ਸਾਲ ਹੋ ਗਏ ਆ।
ਠੀਕ ਹੈ ਜੀ।
ਹਾਂਜੀ।
ਬਾਬੇ ਉਹਨਾਂ ਨੂੰ ਪੁ- ਪੁੱਛਿਆ ਨਹੀਂ ਬਾਬਾ ਜੀ ਕਾਹਤੋਂ ਪਾਈ ਹੈ ਫਿਰ ਦਾਦੇ ਨੂੰ?
ਵੈਸੇ ਉਹ ਕਹਿੰਦੇ ਸੀਗੇ ਕਿ ਜਿਹੜਾ ਸੋਨਾ ਪਾਉਣਾ ਨਾ, ਇਹ ਸਰੀਰ ਦੇ ਨਾਲ ਕੋਈ ਵੀ ਲੱਗਦਾ ਜਿਹੜਾ, ਇਹਦਾ ਕੋਈ ਲਾਭ ਆ ਬਾਡੀ ਨੂੰ, ਚਾਂਦੀ ਦਾ, ਸੋਨੇ ਦਾ, ਤਾਂਬੇ ਦਾ ਕੋਈ ਨਾ ਕੋਈ ਲਾਭ ਆ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਪਰਮਜੀਤ ਸਿੰਘ।
ਤੁਸੀਂ ਬਾਈ ਕੀ ਕਰਦੇ ਜੀ?
ਮੈਂ ਖੇਤੀਬਾੜੀ।
ਖੇਤੀਬਾੜੀ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਹੈ। ਪਹਿਲਾਂ
ਪਹਿਲਾਂ ਵੀ ਖੇਤੀਬਾੜੀ, ਹੁਣ ਵੀ ਖੇਤੀਬਾੜੀ।
ਠੀਕ ਹੈ ਜੀ।
ਉਹ ਤਾਂ ਖੇਤੀਬਾੜੀ ਥੋੜ੍ਹੀ ਆਈ ਉਹਨੇ।
ਠੀਕ ਹੈ ਬਾਈ। ਤੁਸੀਂ ਕਿੰਨਾ ਬਾਈ ਪੜ੍ਹੇ ਪੜ੍ਹੇ?
ਮੈਂ ਪੰਜ ਛੇ ਪੜ੍ਹਿਆ ਜੀ।
ਅੱਛਾ ਜੀ। ਉਦੋਂ ਬਾਅਦ 'ਚ ਫਿਰ ਬ੍ਰੇਕਾਂ ਕਿਉਂ ਲੱਗੀਆਂ?
ਬਾ ਖੇਤੀ ਖੂਤੀ ਲੱਗ ਪਏ, ਪੜ੍ਹਨ ਨੂੰ ਜੀਅ ਨਹੀਂ ਕਰਦਾ ਸੀਗਾ, ਹਟ ਗਏ।
ਠੀਕ ਹੈ।
ਸਕੂਲੋਂ ਚੱਲ ਜਾਣਾ, ਬੱਸ ਤੇ ਲੈ ਕੇ ਰਾਹ 'ਚ ਬੈਠੇ ਰਹਿਣਾ, ਛੁੱਟੀ ਹੋਣੀ ਫੇਰ ਅੱਧੀ ਰੋਟੀ ਖਾ ਕੇ ਫੇਰ ਸਕੂਲੇ, ਸਾਰੀ ਛੁੱਟੀ ਫੇਰ ਘਰ।
ਹਾਂਜੀ।
ਇੱਦਾਂ ਹੁੰਦੀ, ਕੋਈ ਪੜ੍ਹਿਆ ਪੁੜਿਆ ਕੋਈ ਨਹੀਂ ਜੀ।
ਪੜ੍ਹਿਆ ਪੜ੍ਹਿਆ ਕੋਈ ਨਹੀਂ।
ਅਜੇ ਨਾ ਸਾਨੂੰ ਪੁੱਛ, ਇਹ ਦੋ ਜਮਾਤੀ ਮੇਰੇ ਆ ਪਿੱਛੇ ਬੈਠੇ ਆ, ਇਹ ਵੀ ਨਹੀਂ ਪੜ੍ਹੇ, ਇਕੱਠੇ ਹੁੰਦੇ ਸੀ ਅਸੀਂ।
ਅੱਛਾ ਜੀ। ਠੀਕ ਹੈ ਜੀ। ਹੁਣ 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 ਸੁਧਰੇ।
ਹੁਣ ਦੱਸਣ ਦੇ ਨਾ, ਹੁਣ ਆਪਣੇ ਆਪਣੇ ਦੱਸਣ ਲੱਗ ਗਏ। ਪਹਿਲਾਂ ਨਹੀਂ ਦੱਸਦੇ, ਹੁਣ ਦੱਸਣ ਲੱਗ ਪਏ ਆ।
ਕਈ ਵਾਰ ਕਈ ਵਾਰੀ ਮਾਸਟਰਾਂ ਨੇ ਸਾਨੂੰ ਆਂਡੇ ਲੈਣ ਘੱਲ ਦਿੱਤਾ, ਜਾਂ ਆਂਡੇ ਲੈ ਕੇ ਉਹ ਪੁੱਛੋ ਬੈਠੇ ਮਗਰ, ਇਹ ਲੈ ਕੇ ਆਉਣੇ ਦੇਣੇ।
ਅੱਛਾ ਜੀ। ਠੀਕ ਹੈ
ਜਦੋਂ ਛੁੱਟੀ ਹੋਣੀ ਘਰ ਆ ਜਾਣਾ, ਕਿਤੇ ਘਰਦਿਆਂ ਨੂੰ ਪਤਾ ਲੱਗਣਾ ਉਹਨਾਂ ਜੁੱਤੀ ਫੇਰਨੀ ਵੀ ਗਏ ਨਹੀਂ ਸਕੂਲ।
ਜੀ। ਤੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕੀ ਨਾਮ ਹੈ ਜੀ?
ਕਮਲਜੀਤ।
ਠੀਕ ਹੈ ਮਾਤਾ ਜੀ, ਤੁਸੀਂ ਕੀ ਕਰਦੇ ਜੀ?
ਆਪਾਂ ਘਰੇ।
ਘਰੇ ਜੀ।
ਹਾਂਜੀ।
ਡੇਰੇ ਕਿੱਥੇ ਹੁੰਦੇ ਤੁਹਾਡੇ? ਹੁਣੇ ਮੈਂ ਡੇਰੇ ਬਾਰੇ ਗੱਲ ਕਰ ਰਿਹਾ ਸੀ ਵੀ ਇੱਥੇ ਡੇਰੇ ਹੁੰਦੇ ਸਾਡੇ।
ਡੇਰੇ ਕਦੀ ਬਾਹਰ ਤੇ ਕਦੀ ਇੱਥੇ। ਨਿਆਣੇ ਬਾਹਰ ਹੀ ਆ।
ਠੀਕ ਹੈ ਜੀ।
ਹਾਂਜੀ, ਹਸਬੈਂਡ ਵੀ ਬਾਹਰ ਹੀ ਆ।
ਠੀਕ ਹੈ ਜੀ। ਕਿਹੜੀ ਕੰਟਰੀ ਜੀ?
ਹਾਂ, ਹਸਬੈਂਡ ਦੁਬਈ 'ਚ ਆ ਤੇ ਬੱਚੇ ਕੈਨੇਡਾ 'ਚ ਆ।
ਠੀਕ ਹੈ ਜੀ।
ਹਾਂਜੀ।
ਸਭ ਤੋਂ ਵਧੀਆ ਕਿਹੜਾ ਲੱਗਦਾ, ਕੈਨੇਡਾ ਲੱਗਦਾ ਜਾਂ ਦੁਬਈ ਲੱਗਦਾ ਜਾਂ?
ਆਪਣਾ ਪਿੰਡ।
ਅੱਛਾ ਜੀ।
ਗਈ ਸੀ, ਆ ਗਈ ਸੀ, ਛੇ ਛੇ ਮਹੀਨੇ ਆ ਜਾਂਦੀ ਆ।
ਅੱਛਾ ਜੀ। ਬਾਹਰ ਬਾਹਰ ਕਿਉਂ ਨਹੀਂ ਪਸੰਦ ਆਇਆ?
ਜੀ ਨਹੀਂ, ਬਾਹਰ ਅੰਦਰ ਹੀ ਰਹਿਣਾ ਪੈਂਦਾ।
ਅੱਛਾ ਜੀ। ਉਹ ਸਭ ਤੋਂ ਵੱਡੀ ਸਮੱਸਿਆ।
ਸਭ ਤੋਂ ਵੱਡੀ ਸਮੱਸਿਆ।
ਵੈਸੇ ਵੀ ਗੱਲਾਂ ਬਾਤਾਂ ਹੁੰਦੀਆਂ ਨਹੀਂ ਹੋਣੀਆਂ ਨੇ।
ਨਹੀਂ ਹੁੰਦੀਆਂ ਨੀ ਗੱਲਾਂ ਬਾਤਾਂ ਨਹੀਂ ਉੱਥੇ ਹੁੰਦੀਆਂ, ਇੱਕ ਦੂਜੇ ਦੇ ਕੋਈ ਘਰੇ ਹੀ ਨਹੀਂ ਜਾਂਦਾ।
ਠੀਕ। ਬਿਲਕੁਲ ਬਿਲਕੁਲ। ਉਰੇ ਫਿਰ ਬੀਬੀਆਂ ਨੂੰ ਤਾਂ ਵੈਸੇ ਮਾਹੌਲ ਵਧੀਆ ਚਾਹੀਦਾ ਨਾ, ਚਾਰ ਪੰਜ ਬੀਬੀਆਂ ਇਕੱਠੀਆਂ ਹੋਣ ਫਿਰ ਗੱਲਾਂ ਬਾਤ।
ਹਾਂਜੀ। ਹਾਂਜੀ ਹਾਂਜੀ। ਨਹੀਂ, ਚਾਰ ਪੰਜ ਕਿਤੇ ਹੋ ਜਾਈਏ ਇਕੱਠੀਆਂ, ਨਹੀਂ ਤੇ ਸਾਡੇ ਚਾਏ ਹੈਗਾ ਘਰ ਸਾਡੇ ਚਾਚਾ ਜੀ ਦਾ, ਉੱਥੇ ਰਹਿੰਦੀ ਮੈਂ ਜ਼ਿਆਦਾ।
ਠੀਕ ਹੈ ਜੀ।
ਉੱਥੇ ਜ਼ਿਆਦਾ ਜਾਈ ਆਈਦਾ ਆ।
ਠੀਕ ਹੈ ਜੀ।
ਹਾਂਜੀ, ਬੱਚਿਆਂ ਨਾਲ ਬੈਠ ਉੱਠ ਲਈਦਾ ਆ, ਟਾਈਮ ਪਾਸ ਹੋ ਜਾਂਦਾ।
ਠੀਕ ਹੈ। ਜਦੋਂ ਫਿਰ ਬੀਬੀਆਂ ਪੰਜ ਸੱਤ ਇਕੱਠੀਆਂ ਹੋ ਜਾਂਦੀਆਂ ਨੇ, ਉਦੋਂ ਫਿਰ ਕਿਵੇਂ ਦੀ ਗੱਲਾਂ ਕਰਦੀਆਂ ਨੇ, ਦੱਸੋ?
ਘਰ ਦੀਆਂ ਹੀ, ਆਪਣੀਆਂ ਹੀ।
ਹਾਂਜੀ।
ਨਹੀਂ, ਕੈਨੇਡਾ ਦੀਆਂ ਤਾਂ ਘੱਟ ਕਰੀਦੀਆਂ ਆ।
ਇੱਕ ਬੀਬੀਆਂ ਦੀ ਇੱਕ ਉਹ ਬੜਾ ਮਸ਼ਹੂਰ ਸ਼ਬਦ ਆ ਚੁਗਲੀ ਵਾਲਾ, ਉਹ ਉਹ ਚੀਜ਼ਾਂ ਮੈਂ ਪੁੱਛਣੀ ਚਾਹ ਰਿਹਾ।
ਕਿਹੜਾ ਸ਼ਬਦ?
ਉਹ ਹੈ ਜੀ।
ਚੁਗਲੀ? ਨਹੀਂ, ਚੁਗਲੀਆਂ ਘੱਟ ਕਰੀਦੀਆਂ ਆ। ਚੁਗਲੀਆਂ ਘੱਟ ਕਰੀਦੀਆਂ ਆ।
ਠੀਕ ਹੈ ਜੀ।
ਹਾਂਜੀ।
ਮਾਤਾ ਜੀ, ਫਿਰ ਜਦੋਂ ਵਿਆਹ ਵੀ ਉਹਦੇ ਬੀਬੀਆਂ ਕਿਹੜੀਆਂ ਸਭ ਤੋਂ ਵੱਧ ਬੋਲੀਆਂ ਪਾਉਂਦੀਆਂ ਨੇ, ਦੱਸੋ? ਤੁਹਾਡੇ ਪਿੰਡ ਦੀ ਕਿਹੜੀ ਬੀਬੀਆਂ?
ਪਿੰਡਾਂ ਦੀਆਂ ਹੀ ਬੋਲੀਆਂ ਪਾਉਂਦੀਆਂ ਹੁੰਦੀਆਂ ਆ।
ਪਿੰਡਾਂ ਦੀਆਂ ਨੇ ਸਾਰੀਆਂ ਫਿਰ ਤੁਸੀਂ, ਮੈਂ ਪਿੰਡ 'ਚ ਹੀ ਬੈਠਾ, ਦੱਸੋ।
ਕਿਹੜੀ ਬੋਲੀ ਦੱਸੀਏ ਹੁਣ?
ਹੁਣ ਸਾਰੇ ਮੈਂ ਤਾਂ ਬੀਬੀਆਂ ਤੋਂ ਸੁਣ, ਪਹਿਲਾਂ ਵਾਲਾ ਵਧੀਆ ਲੱਗਦਾ ਸੀ ਮਾਹੌਲ ਜਾਂ ਹੁਣ?
ਅਸੀਂ ਤਾਂ ਕਦੀ ਪਾਈ ਘੱਟ ਆ। ਪਹਿਲਾਂ ਵਾਲਾ ਵਧੀਆ ਸੀ, ਪਹਿਲਾਂ ਪਿਆਰ ਸੀ ਇੱਕ ਦੂਜੇ ਦਾ।
ਜੀ ਜੀ।
ਹੁਣ ਤਾਂ ਜਿਉਂ ਕੋਠੀਆਂ ਪੈ ਗਈਆਂ, ਬਸ ਕੋਠੀਆਂ 'ਚ ਹੀ ਆ, ਘਰਾਂ 'ਚ ਹੀ ਆ, ਹੁਣ ਹੈ ਨਹੀਂ ਪਿਆਰ ਕਿਸੇ ਦਾ ਵੀ।
ਬਿਲਕੁਲ। ਪਿਆਰ ਹੈ ਨਹੀਂ। ਜੀ ਜੀ।
ਅੱਗੇ ਕੱਚੇ ਸੀ ਤੇ ਪਿਆਰ ਸੀ, ਹੁਣ ਪੱਕੇ ਪੈ ਗਏ, ਹੁਣ ਪਿਆਰ ਨਹੀਂ ਕਿਸੇ ਦਾ ਵੀ।
ਜੀ ਜੀ। ਅਤੇ ਕੋਈ ਸੁਣਾਓ ਪਿੰਡ ਦੀ ਗੱਲਬਾਤ ਸਾਨੂੰ।
ਪਿੰਡ ਪਿੰਡ ਸਾਡਾ ਵਧੀਆ, ਬਹੁਤ ਵਧੀਆ ਆ। ਬੜੀਆਂ ਸਾਡੇ ਜਾਦੇ ਸਰਪੰਚ, ਰਾਜਾ ਸਰਪੰਚ ਸਾਹਿਬ ਬਣੇ ਆ।
ਜੀ।
ਹੁਣ ਤਾਂ ਇਸ ਵੇਲੇ ਲੰਬੜਦਾਰ ਵੀ ਨੇ।
ਬਿਲਕੁਲ ਜੀ।
ਹਾਂਜੀ, ਵਧੀਆ ਕੰਮ ਕਰਵਾ ਰਹੇ ਆ।
ਠੀਕ ਹੈ ਜੀ।
ਹਾਂਜੀ।
ਤੇ ਕਾਫੀ ਤਰੱਕੀ ਤੇ ਜਾ ਰਿਹਾ ਪਿੰਡ ਸਾਡਾ।
ਜੀ ਜੀ।
ਹਾਂਜੀ।
ਮਤਲਬ ਪਿੰਡਾਂ 'ਚ ਜਦੋਂ ਵਿਆਹ ਵੀ ਹੁੰਦੇ ਨੇ, ਬੀਬੀਆਂ ਰੌਣਕ ਬਹੁਤ ਲਾਉਂਦੀਆਂ ਨੇ ਬੋਲੀਆਂ ਬੋਲੀਆਂ ਪਾ ਕੇ।
ਵੈਸੇ ਉਹ ਤਾਂ ਸਾਡੇ ਪਿੰਡ ਬਹੁਤ ਘੱਟ ਹੀ ਗਿਆ।
ਤੋਂ ਪਹਿਲਾਂ ਹੁੰਦਾ, ਦਸ ਪੰਦਰਾਂ ਸਾਲ ਪਹਿਲਾਂ।
ਪਹਿਲੇ ਤੇ ਬਹੁਤ ਸੀ। ਹਾਂਜੀ ਹਾਂਜੀ।
ਉਦੋਂ ਫਿਰ ਬੀਬੀਆਂ ਕਿਹੜੀਆਂ ਸਭ ਤੋਂ ਵੱਧ ਬੋਲੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ, ਕਿਹੜੀ ਬੀਬੀਆਂ ਨੇ ਉਰੇ?
ਹੂੰ, ਇੱਥੇ ਤਾਂ ਕੋਈ ਨਹੀਂ।
ਚਲੋ ਫਿਰ ਤੁਸੀਂ
ਬੋਲੀ ਵਾਲੀ ਤਾਂ ਕੋਈ ਬੀਬੀ ਨਹੀਂ ਹੈਗੀ।
ਚਲੋ ਫਿਰ ਹੁਣ ਹੁਣ ਤੁਸੀਂ ਪਾ ਕੇ ਦਿਖਾ ਦਿਓ, ਸਾਰੀਆਂ ਬੀਬੀਆਂ ਇਕੱਠੀਆਂ ਤਾਂ ਹੈਗੀਆਂ ਨੇ ਅੱਜ ਸਾਰੀਆਂ ਹੋਈਆਂ ਹੋਈਆਂ।
ਚਲੋ ਬਈ।
ਚਲੋ ਜੀ, ਆ ਜਾਓ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਨੀ ਬੋਲੀ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ,
ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਕੇ ਦੋਵੇਂ ਭੈਣਾਂ ਨੱਚੀਆਂ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ,
ਨੀ ਪੇਕੇ
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਨੱਚੀਏ
ਭੈਣਾਂ ਸਹੁਰੇ
ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਏ।
ਚਲੋ ਮਾਤਾ ਜੀ, ਹੁਣ ਤੁਸੀਂ
ਮੈਨੂੰ ਤਾਂ ਆਉਂਦੀ ਨਹੀਂ ਬੋਲੀ ਕਾਕੇ, ਮੈਨੂੰ ਨਹੀਂ ਆਉਂਦੀ। ਕੁੜੀਆਂ ਕੁੜੀਆਂ ਪੜ੍ਹਦੀਆਂ ਮੈਨੂੰ ਚ- ਮਾਤਾ ਜੀ ਆ ਵੀ ਫੇਕੀ ਹੋ ਗਏ ਇਹਦੇ ਤਾਂ ਆਪਣੇ ਪੋਤੇ ਪੋਤੀਆਂ ਆਏ ਆ ਹੁਣ।
ਉਹੀ ਕਹਿ ਰਹੀ।
ਆਹੋ ਆਹੋ।
ਉਹੀ ਕਹਿ ਰਹੀ ਵੀ ਭਾਈ ਤੂੰ।
ਨਹੀਂ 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 ਪੁੱਤ, ਤੂੰ ਹੋਰ ਕਿਸ ਤੋਂ ਕਹਿ ਪਵਾ, ਮੈਨੂੰ ਨਹੀਂ ਪਾਉਣੀ। ਪਾ ਦੇ ਬੋਲੀ ਇੱਕ, ਫੇਕੀ ਹੋ ਗਿਆ।
ਦੱਸੋ ਤਾਂ ਸਹੀ ਕਿਹੜੀ ਬੋਲੀ।
ਮੈਂ ਸਿਖਾਵਾਂ ਇਹਨੂੰ ਕੋਈ ਬੋਲੀ? ਜੇ ਮੈਂ ਇਹਨੂੰ ਦੱਸਣੀ ਫਿਰ ਮੈਂ ਪਾ ਦਿੰਨੀ ਆ। ਆਹੋ, ਨਹੀਂ ਮੈਨੂੰ ਸੱਚੀ ਨਹੀਂ ਆਉਂਦੀ ਕੋਈ ਕਾਕੇ।
ਕੁੜੀਓ ਦੋ ਦੋ ਵੀਰੇ ਲੋਕਾਂ ਦਾ ਵੀ ਉਹ ਦੋ ਦੋ ਕੁੜੀਓ, ਮੇਰਾ ਤਾਂ ਵੀਰਾ ਇੱਕ ਕੁੜੀਓ, ਉਹ ਵੀ ਦਸ ਮੈਂ ਗੁਰਾਂ ਦਾ ਸੇਵਕ ਕੁੜੀਓ, ਉਹ ਵੀ ਦਸ ਮੈਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸ ਮੈਂ ਗੁਰਾਂ ਦਾ ਸਿੱਖ ਕੁੜੀਓ।
ਕੱਚ ਦੀ ਗਲਾਸੀ ਵਿੱਚ ਹਰਾ ਤੋਤਾ ਬੋਲਦਾ, ਕੱਚ ਦੀ ਗਲਾਸੀ ਵਿੱਚ ਹਰਾ ਤੋਤਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ।
ਪਾ ਦੇ ਇੱਕ ਬੋਲੀ।
ਹੁਣ ਤੁਹਾਡੇ ਦੋਨਾਂ ਤੋਂ ਸੁਣਨੀ ਹੈ।
ਚੱਲ ਪਾ, ਚੱਲ ਸੁਣਾਓ ਤੁਸੀਂ ਦੱਸੋ।
ਤੁਹਾਨੂੰ ਮਾਤਾ ਜੀ ਕਹਿਣ ਤੇ ਇਤਰਾਜ਼ ਆ, ਮੈਂ ਵੱਡੀ ਭੈਣ ਕਹਤਾ ਹੁਣ।
ਮੈਨੂੰ ਬਹੁਤ ਸੋਹਣਾ ਲੱਗਦਾ ਮਾਤਾ ਜੀ ਕਹਿੰਦੇ, ਕਿਉਂ ਸਾਡੇ ਬੱਚੇ ਕਹਿੰਦੇ ਸਾਨੂੰ, ਤੂੰ ਵੀ ਸਾਡਾ ਬੱਚਾ ਹੀ ਆ, ਹਨਾ?
ਨਹੀਂ, ਇਹ ਕਹਿੰਦੇ ਸੀ ਮਾਤਾ ਜੀ ਕਹਿ ਰਹੇ ਨੇ।
ਇਹਨੂੰ ਭੈਣ ਜੀ ਕਹਿ ਰਹੇ।
ਮੈਂ ਵੱਡੀ ਭੈਣ ਕਹਿ ਰਿਹਾ। ਜੇ ਇਹਦੇ ਵੀ ਇਤਰਾਜ਼ ਆ, ਮੈਂ ਛੋਟੀ ਭੈਣ ਕਹਿ ਦਿੰਦਾ, ਪਰ ਹੈ ਨਹੀਂ ਗੇ।
ਮੈਂ ਨਹੀਂ ਕਿਹਾ। ਚੱਲ ਕਹਿ, ਚੱਲ ਚੱਲ।
ਚਲੋ ਚਲੋ ਜੀ, ਚਲੋ।
ਰਾਈ ਵੇ ਰਾਈ ਵੇ ਰਾਈ ਵੇ ਮੁਰਗਾਈ ਵਾਂਗ ਤੁਰਦੀ ਤੇਰੇ ਪਸੰਦ ਨਾ ਆਈ ਵੇ, ਮੁਰਗਾਈ ਵਾਂਗ ਤੁਰਦੀ ਤੇਰੇ ਪਸੰਦ ਨਾ ਆਈ ਵੇ। ਭੈਣ ਜੀ ਆ ਜਾਓ।
ਆ ਸਾਡੀ ਨਨਾਣ ਆ ਗਈ ਵੱਡੇ, ਇੱਧਰ ਆ।
ਸਾਰਿਆਂ ਦੇ ਭਤੀਜੇ ਕੱਲੇ ਕੱਲੇ, ਸਾਰਿਆਂ ਦੇ ਭਤੀਜੇ ਕੱਲੇ ਕੱਲੇ, ਮੇਰੇ ਭਤੀਜੇ ਚਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ,
ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ।
ਚਲੋ ਹੁਣ ਨਨ- ਨਣਦ ਭਰਜਾਈ।
ਚੱਲ ਆਪਾਂ ਬੋਲੀ ਪਾਈਏ ਭੈਣ, ਚੱਲ ਮੇਰੇ ਨਾਲ ਸਾਥ ਦੇ।
ਹਰਿਆ ਹਰਿਆ ਘਾਹ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ।
ਚੱਲ ਜਿੰਨੀਆਂ ਮਰਜ਼ੀ ਬੋਲੀਆਂ ਸੁਣ ਹੁਣ ਮੇਰੇ ਨਾਲ ਤੂੰ। ਹਾਂ ਚੱਲ ਭੈਣ।
ਕਦੀ ਹਾਂ ਕਰਕੇ ਕਦੀ ਹੂੰ ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ
ਨੀ ਮਟਿਆ ਹਾਰੀ ਨਾ ਮਲਵੈਣੇ ਗਿੱਧਾ, ਹਾਰੀ ਨਾ, ਹਾਰੀ ਨਾ
ਮਲਵੈਣੇ ਗਿੱਧਾ ਹਾਰ ਗਿਆ,
ਹਾਰ ਗਿਆ ਮਲਵੈਣੇ ਗਿੱਧਾ ਹਾਰ ਗਿਆ। ਹਾਰ
ਤੇਲੇ ਦਾ ਮੈਂ ਰੂਮ ਪਚਾਇਆ, ਤੇਲੇ ਦਾ ਮੈਂ ਰੂਮ ਪਚਾ, ਉਹ ਵੀ ਚੜ ਗਿਆ ਛੱਤੇ, ਦੇਖੋ ਨੀ ਮੇਰੇ ਹਾਣ ਦਿਓ ਮੇਰਾ ਦੇਸ਼
ਪੂਣੀਆਂ ਬੱਟੇ, ਦੇਖੋ ਨੀ ਮੇਰੇ ਹਾਣ ਪੂਣੀਆਂ ਬੱਟੇ,
ਦਿਓ ਮੇਰਾ ਜੇਠ ਦੇਖੋ ਨੀ ਮੇਰੇ ਹਾਣ ਦਿਓ।
ਦੇਖਿਆ ਲਾਤੀਆਂ ਕਿ ਨਹੀਂ ਰੜਕਾ ਮੇਰੇ ਨੰਦ ਨੇ। ਹਾਂ।
ਗੱਡੀ ਵਾਲਿਆ ਗੱਡਾ ਹੌਲੀ ਹੌਲੀ ਤੋਰ, ਲੱਗਣਾ ਦੀਆਂ ਬਾਲੀਆਂ ਮੇਰੇ ਦਿਲ ਨੂੰ ਪੈਂਦੇ ਹੋਲ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ। ਬਾਜਰੇ ਦੀ ਰੋਟੀ ਉੱਤੇ ਮਿਰਚਾਂ ਭੁਕਾਂਗੇ, ਬਾਜਰੇ ਦੀ ਰੋਟੀ ਉੱਤੇ ਮਿਰਚਾਂ ਪਕਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ
ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ,
ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ।
ਦੱਸ ਹੁਣ।
ਕਦੀ ਆਇਆ ਕਰੋ ਕਦੀ ਜਾਇਆ ਕਰੋ, ਕਦੀ ਤੋੜ ਤੋੜ ਸੀਟੀਆਂ ਵਜਾਇਆ ਕਰੋ, ਕਦੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਕਦੇ ਤੋੜ ਤੋੜ।
ਲੱਗ ਗਈ ਹੁਣ ਛੋਟੀ ਭੈਣ ਤੇਰੀ, ਲੱਗ ਗਈ ਹੁਣ ਕਿੱਦਾਂ
ਹੁਣ ਨੱਚਿਆ।
ਰੱਬ ਨੇ ਬਣਾਈਆਂ ਜੋੜੀਆਂ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਮਹਿੰਦੀ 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 ਹਾਏ ਹਾਏ ਮਹਿੰਦੀ ਮਹਿੰਦੀ ਮਹਿੰਦੀ, ਕੋਟ ਕੋਟ ਮੈਂ ਹੱਥਾਂ ਨੂੰ ਲਾਵਾਂ, ਵੱਟੀਆਂ ਬਣ ਬਣ ਰਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਸਭ ਸਹਿੰਦੀ ਬੋਲ ਸ਼ਰੀਕਾਂ ਦੇ, ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਬੱਲੇ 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 ਬੱਲੇ।
ਕਦੀ ਹੂੰ ਕਰਕੇ ਕਦੀ ਹਾਂ ਕਰਕੇ, ਗੇੜਾ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ।
ਸਾਡੇ ਸਰਪੰਚ ਰਾਜਾ ਹਰਜਿੰਦਰ ਸਿੰਘ, ਜਿਹੜੇ ਕੋਈ ਨਾ ਕੋਈ ਪ੍ਰੋਗਰਾਮ ਪਿੰਡ ਵਿੱਚ ਕਰਵਾਉਂਦੇ ਰਹਿੰਦੇ ਨੇ, ਅਸੀਂ ਸਾਰੀਆਂ ਭੈਣਾਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਸਿੰਘ, ਹਾਂ,
ਹੁਣ ਮੈਂ ਸਰਪੰਚ ਸਾਹਿਬ ਨੂੰ ਕਹੂੰਗਾ ਵੀ ਭੈਣਾਂ ਤੋਂ ਇੱਧਰ ਰੌਣਕ ਲਵਾਉਣੀ ਆ, ਇੱਧਰ ਰੌਣਕ ਲਵਾਇਆ ਕਰਨੀ ਹੈ।
ਤੀਆਂ ਤੇ ਆਇਓ।
ਤੀਆਂ ਤੇ ਆਵਾਂਗੇ ਹੁਣ ਜ਼ਰੂਰ ਅਸੀਂ, ਅਗਲੀ ਵਾਰ ਤੀਆਂ ਤੇ ਵੀ ਆਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਪਿੰਡ ਦਿਆਲਪੁਰ ਦੀ ਸੱਥ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC News.